ਜਿਨ੍ਹਾਂ ਨੇ ਰੋਣਾ, ਨੋਟਾਂ ਦੇ ਢੇਰ ਤੇ ਲੰਮੇ ਪੈ ਕੇ ਰੋਈ ਜਾਣਾ, ਤੇ ਜਿਨ੍ਹਾਂ ਨੇ ਹੱਸਣਾ, ਟੁੱਟੇ ਵਾਣ ਦੇ ਮੰਜੇ 'ਚ ਭਾਵੇਂ ਪੈਂਦ ਪਈ ਨਾ ਹੋਵੇ, ਉਹਦੇ 'ਚ ਵੀ ਢੋਲੇ ਦੀਆਂ ਗਾਈ ਜਾਣੀਆਂ, ਆਨੰਦ ਲਈ ਜਾਣੇ। ਰੋਣ ਵਾਲਿਆਂ ਨੇ ਗੱਡੀਆਂ ਤੇ ਚੜ੍ਹ ਕੇ ਵੀ ਰੋ ਜਾਣਾ, ਖੁਸ਼ ਰਹਿਣ ਵਾਲਿਆਂ ਨੇ ਟੁੱਟੇ ਸਾਈਕਲ ਤੇ ਵੀ ਗੀਤ ਗਾਉਣੇ ਉੱਚੇ ਹੋ ਕੇ। ਇਦਾਂ ਹੀ ਆ ਨਾ? ਜਿਨ੍ਹਾਂ ਨੇ ਰੋਣਾ, ਉਹ ਏਸੀ 16 ਤੇ ਛੱਡ ਕੇ ਵੀ ਕਲਪੀ ਜਾਂਦੇ ਆ। ਜਿਨ੍ਹਾਂ ਨੇ ਨਹੀਂ ਰੋਣਾ, ਰੱਬ ਦਾ ਧੰਨਵਾਦ ਕਰਨਾ, ਕੋਠੇ ਤੇ ਬੈਠੇ ਪੱਖੀ ਝੱਲ ਕੇ ਵੀ ਕਹਿੰਦੇ, "ਵਾਹ, ਕਿਆ ਆਨੰਦ।" ਜਿਨ੍ਹਾਂ ਨੇ ਰੋਣਾ, ਉਹਨਾਂ ਫਾਈਵ ਸਟਾਰ ਹੋਟਲਾਂ 'ਚ ਬਹਿ ਕੇ ਵੀ ਰੋਈ ਜਾਣਾ। ਜਿਨ੍ਹਾਂ ਨੇ ਰੱਬ ਦਾ ਧੰਨਵਾਦ ਕਰਨਾ, ਉਹਨਾਂ ਗੰਢੇ ਤੇ ਅਚਾਰ ਨਾਲ ਵੀ ਖਾ ਕੇ ਕਹਿਣਾ, "ਸ਼ੁਕਰ ਹੈ ਰੱਬਾ, ਤੂੰ ਦੋ ਟਾਈਮ ਦਾ ਪ੍ਰਸ਼ਾਦਾ ਦਿੱਤਾ।" ਪੈਸਾ ਬੰਦੇ ਦਾ ਰੋਣਾ ਨਹੀਂ ਘਟਾ ਸਕਦਾ, ਪੈਸਾ ਬੰਦੇ ਦੀਆਂ ਲੋੜਾਂ ਪੂਰੀਆਂ ਕਰ ਸਕਦਾ। ਜਿਨ੍ਹਾਂ ਨੇ ਅੱਜ ਰੋਣਾ, ਕੱਲ੍ਹ ਨੂੰ ਅਰਬਾਂ ਪਤੀ ਹੋ ਕੇ ਵੀ ਰੋਈ ਜਾਣਾ। ਜਿਨ੍ਹਾਂ ਨੇ ਨਹੀਂ ਰੋਣਾ, ਉਹਨਾਂ ਨੇ ਦਿਹਾੜੀ ਲਾ ਕੇ ਵੀ ਆਖਣਾ, "ਧੰਨਵਾਦ ਹੈ ਸੱਚੇ ਪਾਤਸ਼ਾਹ, ਨਿਆਣੇ ਪਲ ਗਏ, ਕੋਈ ਗੱਲ ਨਹੀਂ।"